ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABA NEWS, KOTKAPURA, Punjab. ਅੱਜ ਤੁਹਾਨੂੰ ਦਿਖਾਉਂਦੇ ਲਾਈਵ ਤਸਵੀਰਾਂ ਗੁੱਡ ਮੋਰਨਿੰਗ ਵੈਲਫੇਅਰ ਕਲੱਬ ਅਤੇ ਬਰਾੜ ਅੱਖਾਂ ਦਾ ਹਸਪਤਾਲ ਵੱਲੋਂ ਇੱਕ ਕੈਂਪ ਲਗਾਇਆ ਗਿਆ, ਜਿਨ੍ਹਾਂ ਨੂੰ ਸ਼ੂਗਰ ਵਗੈਰਾ ਜਾਂ ਬੀਪੀ ਵੱਧਦਾ ਔਰ ਉਹਨਾਂ ਦੇ ਸ਼ੂਗਰ ਨਾਲ ਅੱਖਾਂ ਦੇ ਜੋ ਪਰਦੇ ਆ ਉਹ ਅੰਦਰੋਂ ਖਰਾਬ ਹੋ ਚੁੱਕੇ ਹੈ ਔਰ ਉਹਨਾਂ ਨੂੰ ਚੈੱਕ ਕਰਨ ਵਾਸਤੇ ਇੱਕ ਆਧੁਨਿਕ ਮਸ਼ੀਨ ਦਾ ਇਸਤੇਮਾਲ ਕੀਤਾ ਗਿਆ ਔਰ ਉਸ ਦੇ ਨਾਲ ਜਿਹੜੇ ਆ ਪਰਦੇ ਚੈੱਕ ਕੀਤੇ ਜਾ ਰਹੇ ਹੈ ਔਰ 200 ਤੋਂ ਵੱਧ ਮਰੀਜ਼ਾਂ ਨੇ ਹੁਣ ਤੱਕ ਜਿਹੜਾ ਅੱਖਾਂ ਦਾ ਚੈੱਕਅਪ ਕਰਾਇਆ। ਮੈਂ ਵੀ ਕਰਵਾ ਕੇ ਆਇਆ ਔਰ ਡਾਕਟਰ ਬਰਾੜ ਨੇ ਕਿਹਾ ਕਿ ਇਹ ਅਚਾਨਕ ਬਿਮਾਰੀ ਆਉਂਦੀ ਹੈ, ਕਿਉਂਕਿ ਸ਼ੂਗਰ ਜਦੋਂ ਵੱਧਦੀ ਘਟਦੀ ਹੈ ਅਤੇ ਅੱਖਾਂ 'ਤੇ ਇਫੈਕਟ ਕਰਦੀ ਹੈ ਅਤੇ ਅੰਦਰ ਦੇ ਜਿਹੜੇ ਪਰਦੇ ਆ ਉਹ ਖਰਾਬ ਹੋ ਜਾਂਦੇ ਆ, ਜਿਸ ਦੇ ਨਾਲ ਨਿਗ੍ਹਾ ਜਿਹੜੀ ਹੈ ਖਤਮ ਹੋ ਜਾਂਦੀ ਹੈ। ਇਸ ਦਾ ਚੈੱਕਅਪ ਕਰਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਬਾਈਟ ਦੇ ਰਹੇ ਹੈ ਡਾਕਟਰ PS ਬਰਾੜ, ਕੋਟਕਪੂਰਾ।
ਲਓ ਜੀ, ਆਪਾਂ ਗੁਰਮੀਤ ਸਿੰਘ ਮੀਤਾ ਜੀ ਕੋਲ ਚੱਲਦੇ ਹਾਂ। ਤੁਸੀਂ ਪ੍ਰੈਸ ਸਕੱਤਰ ਹੋ, ਕੀ ਕਹਿਣਾ ਚਾਹੋਗੇ?
ਬਹੁਤ ਧੰਨਵਾਦ ਜੀ। ਇਹੋ ਜਿਹੇ ਕੈਂਪ ਹੈ ਜਿਹੜਾ ਉਪਰਾਲਾ ਬਹੁਤ ਵਧੀਆ ਹੈ। ਡਾਕਟਰ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਆਪਣੇ ਕੀਮਤੀ ਸਮੇਂ ਤੋਂ ਸਾਨੂੰ ਸਮਾਂ ਦਿੱਤਾ। ਸਾਰੇ
ਆ ਜਾਓ, ਆ ਜਾਓ, ਇੱਧਰ ਆ ਜਾ।
ਧੰਨਵਾਦ ਕਰ ਰਿਹਾ ਉਹਨਾਂ ਦਾ।
ਇੱਧਰ ਆ ਜਾ, ਇੱਧਰ ਆ ਜਾ। ਇੱਥੇ ਠੀਕ ਹੈ ਜੀ, ਇੱਥੇ ਬੀਬੀ ਨੇ
ਕਲੱਬ ਦਾ ਨਾਮ ਵੀ ਹੁਣ ਪੂਰੀ ਦੁਨੀਆ 'ਚ ਚੱਲ ਰਿਹਾ ਹੈ ਤੇ ਬਰਾੜ ਆਈ ਹਸਪੀਟਲ ਦਾ ਨਾਮ ਵੀ ਪੂਰੀ ਦੁਨੀਆ 'ਚ ਚੱਲ ਰਿਹਾ ਹੈ। ਔਰ ਅੱਜ ਇਹਨਾਂ ਦੇ ਸਹਿਯੋਗ ਨਾਲ ਮਿਲ ਕੇ ਜੋ ਅਵੇਅਰਨੈਸ ਪ੍ਰੋਗਰਾਮ ਚੱਲਿਆ ਹੈ, ਔਰ ਮੈਨੂੰ ਪੂਰਾ ਯਕੀਨ ਹੈ, ਮੇਰਾ ਆਪਣਾ ਤਜਰਬਾ ਕਹਿੰਦਾ ਕਿ ਅੱਜ ਆਪਾਂ ਨਵੇਂ ਸ਼ੂਗਰ ਦੇ ਮਰੀਜ਼ ਵੀ ਇੱਥੋਂ ਫੜਾਂਗੇ, ਬੀਪੀ ਵਾਲੇ ਵੀ ਫੜਾਂਗੇ। ਤੇ ਇਹ ਅਵੇਅਰਨੈਸ ਨਹੀਂ ਹੁੰਦੀ, ਬੰਦਾ ਤੁਰਿਆ ਫਿਰਦਾ, ਜਦੋਂ ਆਏ ਕੈਂਪ ਦੇ ਵਿੱਚ ਚੈੱਕ ਹੁੰਦਾ ਤੇ ਪਤਾ ਲੱਗ ਜਾਂਦਾ, ਡਾਇਗਨੋਜ਼ ਹੋ ਜਾਂਦਾ ਹੈ। ਤੇ ਬਹੁਤ ਵਧੀਆ ਉਪਰਾਲਾ ਹੈ, ਬਹੁਤ ਜ਼ਿਆਦਾ ਵਧੀਆ ਉਪਰਾਲਾ।
ਡਾਕਟਰ ਬਰਾੜ ਸਾਹਿਬ ਦਾ ਧੰਨਵਾਦ ਕਰਨਾ ਚਾਹੋਗੇ?
ਬਹੁਤ ਜ਼ਿਆਦਾ ਧੰਨਵਾਦ ਹੈ ਜੀ ਉਹਨਾਂ ਦਾ। ਇਸ ਏਰੀਏ ਦੇ ਵਿੱਚ ਨਾਂ ਹੈ, ਸੇਵਾ ਵੀ ਹੈ, ਸਮੇਂ-ਸਮੇਂ ਤੇ ਉਹ ਫ੍ਰੀ ਕੈਂਪ ਲਾ ਰਹੇ ਆ, ਗਰੀਬਾਂ ਦਾ ਵੀ ਭਲਾ ਕਰ
ਵਾਹ ਜੀ ਵਾਹ, ਵਾਹ ਜੀ ਵਾਹ।
ਆਇਆ ਅੱਖ ਕਰਾ ਲਈ।
ਬੱਬੂ।
ਇਹ ਹੈ ਨਹੀਂ ਬਾਈ।
ਕਿਵੇਂ ਜੀ ਹਾਲ ਹੈ? ਠੀਕ ਆ।
ਚਾਹ ਨਹੀਂ ਪੀਤੀ।
ਡਾਕਟਰ ਸਾਹਿਬ ਨੇ ਸਾਡੇ ਇੱਥੇ ਕੈਂਪ ਲਗਾਇਆ ਹੈ ਜੀ। ਇਹ ਇੱਕ ਅਲੱਗ ਤਰ੍ਹਾਂ ਦਾ ਕੈਂਪ ਹੈ ਜੀ। ਮੈਂ ਆਪਣੇ ਗੁੱਡ ਮੋਰਨਿੰਗ ਕਲੱਬ ਨੂੰ ਇਸ ਤੇ ਫਖਰ ਕਰਨਾ ਚਾਹੀਦਾ ਹੈ ਜੀ। ਸਾਰਿਆਂ ਨੂੰ ਆਪਣੀ ਸ਼ੂਗਰ, ਬਲੱਡ ਪ੍ਰੈਸ਼ਰ, ਹਰ ਇੱਕ ਚੀਜ਼ ਟਾਈਮ ਟੂ ਟਾਈਮ ਚੈੱਕ ਕਰਾਉਂਦੇ ਰਹਿਣਾ ਚਾਹੀਦਾ ਹੈ। ਇਹ ਜੇ ਨਾ ਚੈੱਕ ਕਰੇ ਤਾਂ ਅੱਗੇ ਤਕਲੀਫ ਅੱਖਾਂ ਦੀ ਹੋ ਸਕਦੀ ਹੈ। ਇਸ ਵਾਸਤੇ ਤੁਸੀਂ ਆਪਣਾ ਚੈੱਕਅਪ ਕਰਾਓ।
ਚੈੱਕਅਪ ਜ਼ਰੂਰ ਕਰਾਓ। ਵਾਹ ਜੀ ਵਾਹ। ਆਪਾਂ ਪ੍ਰਧਾਨ ਜੀ ਕੋਲ ਚੱਲਦੇ ਹਾਂ। ਡਾਕਟਰ ਮਨਜੀਤ ਸਿੰਘ ਢਿੱਲੋਂ, ਤੁਸੀਂ ਪ੍ਰਧਾਨ ਹੋ, ਤੁਹਾਡੀ ਅਗਵਾਈ ਦੇ ਵਿੱਚ ਜਿਹੜਾ ਕੈਂਪ ਲੱਗਾ ਹੈ। ਡਾਕਟਰ ਪ੍ਰਭਦੇਵ ਸਿੰਘ ਬਰਾੜ ਦਾ ਵਧੀਆ ਉਪਰਾਲਾ, ਬਰਾੜ ਅੱਖਾਂ ਦਾ ਹਸਪਤਾਲ, ਸਾਰੀ ਟੀਮ ਪਹੁੰਚ ਚੁੱਕੀ ਹੈ ਤੇ ਜੋਸ਼ ਦੇਖੋ, ਚੈੱਕਅਪ ਕਰਾਉਣ ਵਾਲਿਆਂ 'ਚ?
ਬਿਲਕੁਲ ਜੀ, ਗੁੱਡ ਮੋਰਨਿੰਗ ਵੈਲਫੇਅਰ ਕਲੱਬ ਪਿਛਲੇ ਲੰਮੇ ਸਮੇਂ ਤੋਂ ਸਮਾਜ ਸੇਵਾ ਦੇ ਖੇਤਰ ਹੁਣ ਤੱਕ ਬਹੁਤ ਸਾਰੇ ਕੰਮ ਕਰ ਚੁੱਕਾ ਔਰ ਪਿਛਲੇ ਲੰਮੇ ਸਮੇਂ ਤੋਂ ਅਸੀਂ ਗੁੱਡ ਮੋਰਨਿੰਗ ਕਲੱਬ ਵੱਲੋਂ ਹਮੇਸ਼ਾ ਹੀ ਸਿਹਤ ਸੰਬੰਧੀ ਵੱਧ ਤੋਂ ਵੱਧ, ਚਾਹੇ ਹਰੇ ਐਲੋਪੈਥੀ, ਹੋਮਪੈਥੀ, ਆਯੁਰਵੇਦ, ਸਾਰੀਆਂ ਪੈਥੀਆਂ ਨਾਲ ਸੰਬੰਧਿਤ ਅਸੀਂ ਡਾਕਟਰਾਂ ਨੂੰ ਲਿਆ ਕੇ ਲੋਕਾਂ ਨੂੰ ਜਾਣਕਾਰੀ ਦਿੰਦੇ ਹਾਂ। ਉੱਥੇ ਅੱਜ ਨੇਤਰ ਪ੍ਰਕਾਸ਼ ਚੈਰੀਟੇਬਲ ਟਰਸਟ ਅਤੇ ਬਰਾੜ ਅੱਖਾਂ ਦੇ ਹਸਪਤਾਲ ਵੱਲੋਂ ਸਪੈਸ਼ਲ ਅੱਖਾਂ ਦਾ ਮੁਫਤ ਜੋ ਚੈੱਕਅਪ ਕੈਂਪ ਲਾਇਆ ਜਾ ਰਿਹਾ, ਉਸ ਲਈ ਅਸੀਂ ਬਰਾੜ ਹਸਪਤਾਲ ਔਰ ਡਾਕਟਰ ਬਰਾੜ ਜੀ ਦਾ ਧੰਨਵਾਦ ਕਰਦੇ ਹਾਂ। ਇੱਕ ਮਨੁੱਖਤਾ ਦੀ ਸੇਵਾ ਬਹੁਤ ਵੱਡੀ ਸੇਵਾ ਹੈ। ਸੋ ਅੱਜ ਜੋ ਇਹ ਸੇਵਾ ਕੀਤੀ ਜਾ ਰਹੀ, ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਾ ਕੇ ਨਾਲ ਹੀ ਸ਼ੂਗਰ ਟੈਸਟ ਕਰਕੇ ਕੀਤਾ ਜਾ ਰਿਹਾ, ਉਸ ਲਈ ਅਸੀਂ ਬਰਾੜ ਹਸਪਤਾਲ ਦਾ ਔਰ ਨੇਤਰ ਪ੍ਰਕਾਸ਼ ਚੈਰੀਟੇਬਲ ਟਰਸਟ ਦਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ। ਹੋਰ ਓਏ ਆਪਾਂ ਗੁਰਮੀਤ ਸਿੰਘ ਮੀਤਾ ਜੀ ਕੋਲ ਚੱਲਦੇ ਹਾਂ। ਤੁਸੀਂ ਪ੍ਰੈਸ ਸਕੱਤਰ ਹੋ, ਕੀ ਕਹਿਣਾ ਚਾਹੋਗੇ?
ਬਹੁਤ ਧੰਨਵਾਦ ਜੀ। ਇਹੋ ਜਿਹੇ ਕੈਂਪ ਹੈ ਜਿਹੜਾ ਉਪਰਾਲਾ ਬਹੁਤ ਵਧੀਆ ਹੈ। ਡਾਕਟਰ ਸਾਹਿਬ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਉਹਨਾਂ ਨੇ ਆਪਣੇ ਕੀਮਤੀ ਸਮੇਂ ਤੋਂ ਸਾਨੂੰ ਸਮਾਂ ਦਿੱਤਾ ਹੈ। ਸਾਰੇ
ਆ ਜਾਓ, ਆ ਜਾਓ, ਇੱਧਰ ਆ ਜਾ।
ਧੰਨਵਾਦ ਕਰਦੇ ਹਾਂ ਉਹਨਾਂ ਦਾ।
ਇੱਧਰ ਆ ਜਾ, ਇੱਧਰ ਆ ਜਾ। ਇੱਥੇ ਠੀਕ ਹੈ ਜੀ, ਇੱਥੇ ਬੀਬੀ ਨੇ
ਕਲੱਬ ਦਾ ਨਾਮ ਵੀ ਹੁਣ ਪੂਰੀ ਦੁਨੀਆ 'ਚ ਚੱਲ ਰਿਹਾ ਹੈ ਤੇ ਬਰਾੜ ਆਈ ਹਸਪੀਟਲ ਦਾ ਨਾਮ ਵੀ ਪੂਰੀ ਦੁਨੀਆ 'ਚ ਚੱਲ ਰਿਹਾ ਹੈ। ਔਰ ਅੱਜ ਇਹਨਾਂ ਦੇ ਸਹਿਯੋਗ ਨਾਲ ਮਿਲ ਕੇ ਜੋ ਅਵੇਅਰਨੈਸ ਪ੍ਰੋਗਰਾਮ ਚੱਲਿਆ ਹੈ, ਔਰ ਮੈਨੂੰ ਪੂਰਾ ਯਕੀਨ ਹੈ, ਮੇਰਾ ਆਪਣਾ ਤਜਰਬਾ ਕਹਿੰਦਾ ਕਿ ਅੱਜ ਆਪਾਂ ਨਵੇਂ ਸ਼ੂਗਰ ਦੇ ਮਰੀਜ਼ ਵੀ ਇੱਥੋਂ ਫੜਾਂਗੇ, ਬੀਪੀ ਵਾਲੇ ਵੀ ਫੜਾਂਗੇ। ਤੇ ਇਹ ਅਵੇਅਰਨੈਸ ਨਹੀਂ ਹੁੰਦੀ, ਬੰਦਾ ਤੁਰਿਆ ਫਿਰਦਾ, ਜਦੋਂ ਆਏ ਕੈਂਪ ਦੇ ਵਿੱਚ ਚੈੱਕ ਹੁੰਦਾ ਤੇ ਪਤਾ ਲੱਗ ਜਾਂਦਾ, ਡਾਇਗਨੋਜ਼ ਹੋ ਜਾਂਦਾ ਹੈ। ਤੇ ਬਹੁਤ ਵਧੀਆ ਉਪਰਾਲਾ ਹੈ, ਬਹੁਤ ਜ਼ਿਆਦਾ ਵਧੀਆ ਉਪਰਾਲਾ।
ਡਾਕਟਰ ਬਰਾੜ ਸਾਹਿਬ ਦਾ ਧੰਨਵਾਦ ਕਰਨਾ ਚਾਹੋਗੇ?
ਬਹੁਤ ਜ਼ਿਆਦਾ ਧੰਨਵਾਦ ਹੈ ਜੀ ਉਹਨਾਂ ਦਾ। ਇਸ ਏਰੀਏ ਦੇ ਵਿੱਚ ਨਾਂ ਹੈ, ਸੇਵਾ ਵੀ ਹੈ, ਸਮੇਂ-ਸਮੇਂ ਤੇ ਉਹ ਫ੍ਰੀ ਕੈਂਪ ਲਾ ਰਹੇ ਆ, ਗਰੀਬਾਂ ਦਾ ਵੀ ਭਲਾ ਕਰ ਰਹੇ।
ਵਾਹ ਜੀ ਵਾਹ, ਵਾਹ ਜੀ ਵਾਹ। ਚੱਲ ਰਿਹਾ, ਦੁਨੀਆ ਦੇ ਕੋਨੇ-ਕੋਨੇ ਤੁਹਾਨੂੰ ਦੇਖ ਰਹੇ ਨੇ।
ਅੱਜ ਕੱਲ੍ਹ ਸ਼ੂਗਰ ਔਰ ਬੀਪੀ ਦੀ ਬਿਮਾਰੀ ਵਧੀ ਹੋਈ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਹਸਪਤਾਲ ਜਾ ਕੇ ਪਤਾ ਲੱਗਦਾ ਹੈ। ਉਹਦੇ ਲਈ ਅਵੇਅਰਨੈਸ ਪ੍ਰੋਗਰਾਮ ਸ਼ੁਰੂ ਕੀਤਾ ਤਾਂ ਕਿ ਅਸੀਂ ਉਸ ਸੋਸ਼ਲ ਐਕਟੀਵਿਟੀ ਦੇ ਵਿੱਚ ਤੁਹਾਡੇ ਸਾਥ ਦੇ ਨਾਲ ਲੋਕਾਂ ਨੂੰ ਥੋੜ੍ਹੀ ਜਾਣਕਾਰੀ ਦੇ ਸਕੀਏ ਕਿ ਹਰ ਬਿਮਾਰੀ ਦਾ ਇਲਾਜ ਹੈ ਜਿਹੜਾ ਉਹ ਸਹੀ ਸਮੇਂ ਤੇ ਹੋਣਾ ਚਾਹੀਦਾ ਹੈ। ਪਰ ਉਹਦੇ ਲਈ ਜ਼ਰੂਰੀ ਹੈ ਕਿ ਉਹਦਾ ਕਿਤੇ ਨਾ ਕਿਤੇ ਚੈੱਕਅਪ ਹੋਵੇ ਤੇ ਪਤਾ ਲੱਗੇ। ਜਿਹੜੇ ਲੋਕ ਹਸਪੀਟਲ ਨਹੀਂ ਪਹੁੰਚ ਸਕਦੇ, ਉਹਨਾਂ ਦੇ ਲਈ ਇੱਦਾਂ ਦੇ ਛੋਟੇ ਛੋਟੇ ਪ੍ਰੋਗਰਾਮ ਰੱਖੇ ਜਾਣੇ ਚਾਹੀਦੇ ਹੈ ਤਾਂ ਕਿ ਜਿੱਥੇ ਉਹ ਇਕੱਠ ਹੋ ਰਿਹਾ ਹੈ, ਉੱਥੇ ਉਹਨਾਂ ਨੂੰ ਚੈੱਕ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਜਾਣਕਾਰੀ ਦਿੱਤੀ ਜਾਵੇ ਕਿ ਉਹ ਸਿਹਤ ਪੱਖੋਂ ਸਿਹਤਮੰਦ ਹਨ ਜਾਂ ਕਿਸੇ ਇਲਾਜ ਦੀ ਜ਼ਰੂਰਤ।
ਓਂਕਾਰ ਸਿੰਘ ਜੀ, ਜੋ ਤੁਸੀਂ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਤੋਂ ਆਸ ਰੱਖ ਕੇ ਆਏ ਸੀ, ਉਹ ਪ੍ਰਬੰਧ ਸਹੀ ਨੇ?
ਪ੍ਰਬੰਧ ਤੁਹਾਡਾ ਬਹੁਤ ਅੱਛਾ ਲੱਗਿਆ ਜੀ, ਬਹੁਤ ਖੁਸ਼ੀ ਹੋਈ ਕਿ ਤੁਸੀਂ ਲੋਕਾਂ ਦੇ ਲਈ ਇਸ ਪਾਰਕ ਦੇ ਵਿੱਚ ਬਹੁਤ ਅੱਛਾ ਇੰਤਜ਼ਾਮ ਕੀਤਾ ਹੋਇਆ ਹੈ। ਅੱਜ ਕੱਲ੍ਹ ਸਿਹਤ ਨੂੰ ਲੈ ਕੇ ਜਿਹੜੇ ਲੋਕ ਇਸ ਪ੍ਰਤੀ ਜਾਗਰੂਕ ਨੇ, ਉਹਨਾਂ ਨੂੰ ਬਹੁਤ ਅੱਛਾ ਲੱਗੂਗਾ ਇਹ।
ਗੁੱਡ ਮਾਰਨਿੰਗ ਵੈਲਫੇਅਰ ਕਲੱਬ ਬਾਰੇ ਕੋਈ ਹੋਰ ਸ਼ਬਦ ਕਹਿਣਾ ਚਾਹੋ ਤਾਂ?
ਸਰ, ਤੁਹਾਡੀ ਸੇਵਾ ਹੀ ਇੰਨੀ ਬਹੁਤ ਅੱਛੀ ਹੈ। ਧੰਨਵਾਦ ਕਰਦਾ ਮੈਂ ਤੁਹਾਡਾ, ਤੁਹਾਡੀ ਸਾਰੀ ਟੀਮ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ।
ਮਿਹਰਬਾਨੀ। ਢਿੱਲੋਂ ਜੀ ਨੇ ਗੱਲਬਾਤ ਕੀਤੀ, ਆਪਾਂ ਗੁਰਮੀਤ ਸਿੰਘ ਮੀਤਾ ਜੀ ਨਾਲ ਗੱਲਬਾਤ ਕਰਾਂਗੇ, ਉਹ ਵੀ ਪ੍ਰੈਸ। ਅਮਨਦੀਪ ਭੋਲੀਆ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਵਾਲੇ ਕੈਂਪ ਬਾਰੇ?
ਬਹੁਤ ਵਧੀਆ ਉਪਰਾਲਾ ਜੀ, ਵਧੀਆ ਉਪਰਾਲੇ ਹੋਣੇ ਚਾਹੀਦੇ ਆ, ਚੰਗੀ ਗੱਲ ਆ। ਲੋਕਾਂ ਨੂੰ ਸਿਹਤ ਪੱਖੋਂ ਨਾ ਸਿਹਤ ਮਿਲਦੀ ਆ ਤੇ ਲੋਕੀ ਆਪਣੇ ਕਈ ਕਈ ਬਿਮਾਰੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ।
ਡਾਕਟਰ ਸਾਹਿਬ ਨੇ ਸਾਡੇ ਇੱਥੇ ਕੈਂਪ ਲਗਾਇਆ ਹੈ ਜੀ। ਇਹ ਇੱਕ ਅਲੱਗ ਤਰ੍ਹਾਂ ਦਾ ਕੈਂਪ ਹੈ ਜੀ। ਮੈਂ ਆਪਣੇ ਗੁੱਡ ਮੋਰਨਿੰਗ ਕਲੱਬ ਨੂੰ ਇਸ ਤੇ ਫਖਰ ਕਰਨਾ ਚਾਹੀਦਾ ਹੈ ਜੀ। ਸਾਰਿਆਂ ਨੂੰ ਆਪਣੀ ਸ਼ੂਗਰ, ਬਲੱਡ ਪ੍ਰੈਸ਼ਰ, ਹਰ ਇੱਕ ਚੀਜ਼ ਟਾਈਮ ਟੂ ਟਾਈਮ ਚੈੱਕ ਕਰਾਉਂਦੇ ਰਹਿਣਾ ਚਾਹੀਦਾ ਹੈ। ਇਹ ਜੇ ਨਾ ਚੈੱਕ ਕਰੇ ਤਾਂ ਅੱਗੇ ਤਕਲੀਫ ਅੱਖਾਂ ਦੀ ਹੋ ਸਕਦੀ ਹੈ। ਇਸ ਵਾਸਤੇ ਤੁਸੀਂ ਆਪਣਾ ਚੈੱਕਅਪ ਕਰਾਓ।
ਚੈੱਕਅਪ ਜ਼ਰੂਰ ਕਰਾਓ। ਵਾਹ ਜੀ ਵਾਹ। ਆਪਾਂ ਪ੍ਰਧਾਨ ਜੀ ਕੋਲ ਚੱਲਦੇ ਹਾਂ। ਡਾਕਟਰ ਮਨਜੀਤ ਸਿੰਘ ਢਿੱਲੋਂ, ਤੁਸੀਂ ਪ੍ਰਧਾਨ ਹੋ, ਤੁਹਾਡੀ ਅਗਵਾਈ ਦੇ ਵਿੱਚ ਜਿਹੜਾ ਕੈਂਪ ਲੱਗਾ ਹੈ, ਡਾਕਟਰ ਪ੍ਰਭਦੇਵ ਸਿੰਘ ਬਰਾੜ ਦਾ ਵਧੀਆ ਉਪਰਾਲਾ, ਬਰਾੜ ਅੱਖਾਂ ਦਾ ਹਸਪਤਾਲ, ਸਾਰੀ ਟੀਮ ਪਹੁੰਚ ਚੁੱਕੀ ਹੈ ਤੇ ਜੋਸ਼ ਦੇਖੋ ਚੈੱਕਅਪ ਕਰਾਉਣ ਵਾਲਿਆਂ 'ਚ।
ਬਿਲਕੁਲ ਜੀ, ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਲੰਮੇ ਸਮੇਂ ਤੋਂ ਸਮਾਜ ਸੇਵਾ ਦੇ ਖੇਤਰ ਹੁਣ ਤੱਕ ਬਹੁਤ ਸਾਰੇ ਕੰਮ ਕਰ ਚੁੱਕਾ ਔਰ ਪਿਛਲੇ ਲੰਮੇ ਸਮੇਂ ਤੋਂ ਅਸੀਂ ਗੁੱਡ ਮਾਰਨਿੰਗ ਕਲੱਬ ਵੱਲੋਂ ਹਮੇਸ਼ਾ ਹੀ ਸਿਹਤ ਸੰਬੰਧੀ ਵੱਧ ਤੋਂ ਵੱਧ, ਚਾਹੇ ਹਰੇ ਐਲੋਪੈਥੀ, ਹੋਮਿਓਪੈਥੀ, ਆਯੁਰਵੇਦ, ਸਾਰੀਆਂ ਪੈਥੀਆਂ ਨਾਲ ਸੰਬੰਧਿਤ ਅਸੀਂ ਡਾਕਟਰਾਂ ਨੂੰ ਲਿਆ ਕੇ ਲੋਕਾਂ ਨੂੰ ਜਾਣਕਾਰੀ ਦਿੰਦੇ ਹਾਂ। ਉੱਥੇ ਅੱਜ ਨੇਤਰ ਪ੍ਰਕਾਸ਼ ਚੈਰੀਟੇਬਲ ਟਰਸਟ ਅਤੇ ਬਰਾੜ ਅੱਖਾਂ ਦੇ ਹਸਪਤਾਲ ਵੱਲੋਂ ਸਪੈਸ਼ਲ ਅੱਖਾਂ ਦਾ ਮੁਫਤ ਜੋ ਚੈੱਕਅਪ ਕੈਂਪ ਲਾਇਆ ਜਾ ਰਿਹਾ, ਉਸ ਲਈ ਅਸੀਂ ਬਰਾੜ ਹਸਪਤਾਲ ਤੋਂ ਡਾਕਟਰ ਬਰਾੜ ਜੀ ਦਾ ਧੰਨਵਾਦ ਕਰਦੇ ਹਾਂ। ਇੱਕ ਮਨੁੱਖਤਾ ਦੀ ਸੇਵਾ ਬਹੁਤ ਵੱਡੀ ਸੇਵਾ ਹੈ। ਸੋ ਅੱਜ ਜੋ ਇਹ ਸੇਵਾ ਕੀਤੀ ਜਾ ਰਹੀ, ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਾ ਕੇ ਨਾਲ ਹੀ ਸ਼ੂਗਰ ਟੈਸਟ ਕਰਕੇ ਕੀਤਾ ਜਾ ਰਿਹਾ, ਉਸ ਲਈ ਅਸੀਂ ਬਰਾੜ ਹਸਪਤਾਲ ਦਾ ਔਰ ਨੇਤਰ ਪ੍ਰਕਾਸ਼ ਚੈਰੀਟੇਬਲ ਟਰਸਟ ਦਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ। ਹੋਰ ਚੱਲ ਰਿਹਾ, ਦੁਨੀਆ ਦੇ ਕੋਨੇ-ਕੋਨੇ ਤੁਹਾਨੂੰ ਦੇਖ ਰਹੇ ਨੇ।
ਅੱਜ ਕੱਲ੍ਹ ਸ਼ੂਗਰ ਔਰ ਬੀਪੀ ਦੀ ਬਿਮਾਰੀ ਵਧੀ ਹੋਈ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਹਸਪਤਾਲ ਜਾ ਕੇ ਪਤਾ ਲੱਗਦਾ ਹੈ। ਉਹਦੇ ਲਈ ਅਸੀਂ ਅਵੇਅਰਨੈਸ ਪ੍ਰੋਗਰਾਮ ਸ਼ੁਰੂ ਕੀਤਾ ਤਾਂ ਕਿ ਅਸੀਂ ਉਸ ਸੋਸ਼ਲ ਐਕਟੀਵਿਟੀ ਦੇ ਵਿੱਚ ਤੁਹਾਡੇ ਸਾਥ ਦੇ ਨਾਲ ਲੋਕਾਂ ਨੂੰ ਥੋੜ੍ਹੀ ਜਾਣਕਾਰੀ ਦੇ ਸਕੀਏ ਕਿ ਹਰ ਬਿਮਾਰੀ ਦਾ ਇਲਾਜ ਹੈ ਜਿਹੜਾ ਉਹ ਸਹੀ ਸਮੇਂ ਤੇ ਹੋਣਾ ਚਾਹੀਦਾ ਹੈ। ਪਰ ਉਹਦੇ ਲਈ ਜ਼ਰੂਰੀ ਹੈ ਕਿ ਉਹਦਾ ਕਿਤੇ ਨਾ ਕਿਤੇ ਚੈੱਕਅਪ ਹੋਵੇ ਤੇ ਪਤਾ ਲੱਗੇ। ਜਿਹੜੇ ਲੋਕ ਹਸਪੀਟਲ ਨਹੀਂ ਪਹੁੰਚ ਸਕਦੇ, ਉਹਨਾਂ ਦੇ ਲਈ ਇੱਦਾਂ ਦੇ ਛੋਟੇ ਛੋਟੇ ਪ੍ਰੋਗਰਾਮ ਰੱਖੇ ਜਾਣੇ ਚਾਹੀਦੇ ਹੈ ਤਾਂ ਕਿ ਜਿੱਥੇ ਉਹ ਇਕੱਠ ਹੋ ਰਿਹਾ ਹੈ, ਉੱਥੇ ਉਹਨਾਂ ਨੂੰ ਚੈੱਕ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਜਾਣਕਾਰੀ ਦਿੱਤੀ ਜਾਵੇ ਕਿ ਉਹ ਸਿਹਤ ਪੱਖੋਂ ਸਿਹਤਮੰਦ ਹਨ ਜਾਂ ਕਿਸੇ ਇਲਾਜ ਦੀ ਜ਼ਰੂਰਤ ਹੈ।
ਓਂਕਾਰ ਸਿੰਘ ਜੀ, ਜੋ ਤੁਸੀਂ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਤੋਂ ਆਸ ਰੱਖ ਕੇ ਆਏ ਸੀ, ਉਹ ਪ੍ਰਬੰਧ ਸਹੀ ਨੇ?
ਪ੍ਰਬੰਧ ਤੁਹਾਡਾ ਬਹੁਤ ਅੱਛਾ ਲੱਗਿਆ ਜੀ। ਬਹੁਤ ਖੁਸ਼ੀ ਹੋਈ ਕਿ ਤੁਸੀਂ ਲੋਕਾਂ ਦੇ ਲਈ ਇਸ ਪਾਰਕ ਦੇ ਵਿੱਚ ਬਹੁਤ ਅੱਛਾ ਇੰਤਜ਼ਾਮ ਕੀਤਾ ਹੋਇਆ ਹੈ। ਅੱਜ ਕੱਲ੍ਹ ਸਿਹਤ ਨੂੰ ਲੈ ਕੇ ਜਿਹੜੇ ਲੋਕ ਇਸ ਪ੍ਰਤੀ ਜਾਗਰੂਕ ਨੇ, ਉਹਨਾਂ ਨੂੰ ਬਹੁਤ ਅੱਛਾ ਲੱਗੂਗਾ ਇਹ।
ਗੁੱਡ ਮਾਰਨਿੰਗ ਵੈਲਫੇਅਰ ਕਲੱਬ ਬਾਰੇ ਕੋਈ ਹੋਰ ਸ਼ਬਦ ਕਹਿਣਾ ਚਾਹੋ ਤਾਂ?
ਸਰ, ਤੁਹਾਡੀ ਸੇਵਾ ਹੀ ਇੰਨੀ ਬਹੁਤ ਅੱਛੀ ਹੈ। ਧੰਨਵਾਦ ਕਰਦਾ ਮੈਂ ਤੁਹਾਡਾ, ਤੁਹਾਡੀ ਸਾਰੀ ਟੀਮ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ।
ਮਿਹਰਬਾਨੀ। ਪਾਲ ਸਿੰਘ ਜੀ ਤੇ ਤੁਹਾਡੇ ਓਂਕਾਰ ਅਟਵਾਲ ਜੀ, ਇਹਨਾਂ ਸਾਰਿਆਂ ਦੀਆਂ ਸੇਵਾਵਾਂ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਨੇ ਤੁਹਾਡੀ ਟੀਮ ਤੋਂ। ਤੁਸੀਂ ਕੀ ਕਹਿਣਾ ਚਾਹੋਗੇ?
ਨਿਰੰਤਰ ਬਸ ਇਹੀ ਕੰਮ ਕਰਦੇ ਰਹਿਣਾ। ਅੱਛਾ, ਇਹਦੇ ਬੋਲਣਾ।
ਦੇ ਵਿੱਚ ਆ ਕੇ ਪਹਿਲੀ ਗੱਲ ਤਾਂ ਹਮੇਸ਼ਾ ਹੀ ਹਾਰਦਿਕ ਪ੍ਰਸੰਨਤਾ ਹੁੰਦੀ ਹੈ ਤੇ ਗੁੱਡ ਮਾਰਨਿੰਗ ਕਲੱਬ ਦੇ ਸਮਸਤ ਅਹੁਦੇਦਾਰਾਂ ਦਾ, ਪੈਟਰਨ ਸਾਹਿਬ ਢਿੱਲੋਂ ਸਾਹਿਬ ਦੀ ਤੇ ਤੁਹਾਡੀ ਰਹਿਨੁਮਾਈ ਥੱਲੇ ਜਿਹੜਾ ਵੀ ਉਪਰਾਲਾ ਹੋ ਰਿਹਾ, ਉਹਦੇ 'ਚ ਯੋਗਦਾਨ ਪਾਉਂਦਿਆਂ ਸਾਨੂੰ ਹਮੇਸ਼ਾ ਖੁਸ਼ੀ ਤੇ ਤਸੱਲੀ ਮਹਿਸੂਸ ਹੁੰਦੀ ਹੈ। ਅੱਜ ਇਹ ਅਸੀਂ ਉਪਰਾਲਾ ਕੀਤਾ ਸੀ ਕਿ ਜਿਹੜੇ ਵੱਡੀ ਉਮਰ ਦੇ ਬੰਦਿਆਂ ਨੂੰ, ਜਿਹੜੇ 40 ਸਾਲ ਟੱਪ ਜਾਂਦੇ ਨੇ, ਵਿਸ਼ੇਸ਼ ਕਰਕੇ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਤੇ ਸ਼ੂਗਰ ਦੀ ਬਿਮਾਰੀ ਹੋਵੇ, ਵਿਸ਼ੇਸ਼ ਕਰ ਸ਼ੂਗਰ ਦੀ, ਉਹਨਾਂ ਦੇ ਪਰਦਿਆਂ ਦੀ, ਉਹਨਾਂ ਦੇ ਅੱਖਾਂ ਦੀ ਜਾਂਚ ਕੀਤੀ ਜਾਵੇ ਤਾਂ ਕਿ ਕੁਝ ਬਿਮਾਰੀਆਂ ਸੁੱਤੇ ਸੁੱਧ ਸਾਇਲੈਂਟਲੀ ਆ ਜਾਂਦੀਆਂ, ਨਜ਼ਰ ਦਾ ਨੁਕਸਾਨ ਕਰਦੀਆਂ। ਉਹਨਾਂ ਨੂੰ ਲੱਭਿਆ ਜਾਵੇ ਬਿਮਾਰੀਆਂ ਨੂੰ ਤੇ ਉਹਨਾਂ ਨੂੰ ਅਵੇਅਰ ਕਰਾਇਆ ਜਾਵੇ ਕਿ ਜਿਸ ਵੀ ਇਨਸਾਨ ਨੂੰ ਸ਼ੂਗਰ ਹੈ, ਉਹ ਅੱਖਾਂ ਦੇ ਪਿਛਲੇ ਪਾਸੇ ਦੀ ਚੈੱਕਅਪ ਜ਼ਰੂਰ ਕਰਾਵੇ ਤਾਂ ਕਿ ਜੇ ਕੋਈ ਪ੍ਰੋਬਲਮ ਆ ਰਹੀ ਹੈ, ਉਹਨੂੰ ਸਮੇਂ ਸਿਰ ਨਜਿੱਠਿਆ ਜਾ ਸਕੇ। ਤੇ ਇਹ ਸਾਰੇ ਕਾਰਜਕ੍ਰਮ ਲਈ ਮੈਂ ਗੁੱਡ ਮਾਰਨਿੰਗ ਕਲੱਬ ਦਾ, ਸਾਡੇ ਤੇ ਸਾਨੂੰ ਸਹਿਯੋਗ ਦੇਣ ਦਾ, ਇਸ ਕੰਮ ਦੇ ਲਈ ਸਾਡੇ ਨਾਲ ਚੱਲਣ ਦਾ, ਸਾਡੇ ਸਿਰ ਤੇ ਹੱਥ ਰੱਖਣ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਡਾਕਟਰ ਸਾਹਿਬ, ਸ਼ੁਰੂਆਤੀ ਰੋਕਥਾਮ ਬਿਮਾਰੀ ਕਿਸੇ ਦੀ ਵੀ।
ਕਿਸੇ ਵੀ ਬਿਮਾਰੀ ਦੇ ਤੁਹਾਡਾ ਜਿਹੜਾ ਕਲੱਬ ਹੈ, ਬੜਾ ਵਧੀਆ ਰੋਲ ਅਦਾ ਕਰ ਰਿਹਾ ਜੀ। ਸੈਰ ਕਰਨੀ ਸੁਬਾਹ, ਸਿਹਤਮੰਦ ਰਹਿਣਾ, ਨਿਯਮਿਤ ਭੋਜਨ ਲੈਣਾ, ਇਹ ਸਭ ਦੀ ਹਰ ਇੱਕ ਬਿਮਾਰੀ ਦੀ ਰੋਕਥਾਮ ਦੇ ਮੂਲ ਮੰਤਰ ਨੇ ਜੀ, ਤੇ ਰੱਬ ਦਾ ਨਾਮ ਲੈਣਾ।
ਡਾਕਟਰ ਸਾਹਿਬ, ਤੁਹਾਡੇ ਆਉਣ ਤੋਂ ਪਹਿਲਾਂ ਜਿੰਨੇ ਵੀ ਇੱਥੇ ਪੇਸ਼ੈਂਟ ਚੈੱਕ ਕਰਾ ਕੇ ਗਏ ਨੇ ਨਾ, ਜਾਂ ਨਾਰਮਲ ਹਰ ਇੱਕ ਨੇ ਕਰਾਇਆ, ਬਹੁਤ ਸਾਰੇ ਮਰਦ ਔਰਤਾਂ, ਜਿੱਥੇ ਜਿੱਥੇ ਉਹਨਾਂ ਨੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਉਪਰਾਲਿਆਂ ਦੀ ਪ੍ਰਸ਼ੰਸਾ ਕੀਤੀ ਹੈ, ਉੱਥੇ ਨੇਤਰ ਪ੍ਰਕਾਸ਼ ਚੈਰੀਟੇਬਲ ਟਰਸਟ ਤੇ ਬਰਾੜ ਅੱਖਾਂ ਦਾ ਹਸਪਤਾਲ, ਉਹਦੀ ਜ਼ਿਆਦਾ ਪ੍ਰਸ਼ੰਸਾ ਹੋਈ ਹੈ।
ਚਲੋ, ਇਹ ਤਾਂ ਉਹਨਾਂ ਦੀ ਮਿਹਰਬਾਨੀ ਹੈ, ਜ਼ਰਾ ਨਵਾਜ਼ੀ ਹੈ। ਅਸੀਂ ਤਾਂ ਖਾਕਸਾਰ ਨਾਲ ਨਾਲ ਚੱਲਦੇ ਹਾਂ, ਉਹਨਾਂ ਦੀ ਜ਼ਰਾ ਨਵਾਜ਼ੀ ਹੈ ਤਾਂ।
ਇਹ ਕਹਿੰਦੇ ਬੜੀ ਮਹਿੰਗੀ ਮਸ਼ੀਨ ਹੈ ਜਿਹਦੇ ਨਾਲ ਪਿਛਲੇ ਪਰਦੇ ਜਾਂਚ ਕੀਤੀ ਜਾ ਰਹੀ ਹੈ।
ਕੈਮਰਾ ਬੜਾ ਵਿਸ਼ੇਸ਼ ਹੈ ਜਿਹੜਾ ਪਿਛਲੇ ਪਰਦੇ ਦਾ ਚੈੱਕਅਪ ਕਰਦਾ।
ਆਪਣੇ ਸ਼ਹਿਰ 'ਚ ਹੋਰ ਵੀ ਹੈ ਕਿਤੇ?
ਮੈਨੂੰ ਪਤਾ ਨਹੀਂ।
ਆਪਣੇ ਜ਼ਿਲ੍ਹੇ 'ਚ?
ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ, ਮੇਰੇ ਖਿਆਲ ਸ਼ਾਇਦ ਨਾ ਹੋਵੇ।
ਮਿਹਰਬਾਨੀ।